ਦੋਸਤੋ, ਮੇਲੇ ਦੀ ਰੌਣਕ ਜਿਹੜੀ ਹੈਗੀ ਹੈ ਬਹੁਤ, ਅੱਜ ਧੁੱਪ ਵੀ ਨਿਕਲੀ ਹੈ ਤੇ ਮੇਲੇ ਦੀ ਰੌਣਕ ਵੀ ਦੇਖਿਆ ਬਣਦੀ ਆ। ਤੇ ਦੇਖੋਗੇ ਕਿ ਇਸ ਮੇਲੇ ਦੇ ਵਿੱਚ ਅੱਜ ਬਹੁਤ ਸਾਰੀਆਂ ਜਿਹੜੀਆਂ ਕੁੱਤਿਆਂ ਦੀਆਂ ਬਰੀਡਸ, ਬਹੁਤ ਸਾਰੀਆਂ ਨਸਲਾਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ, ਸੇਲ ਹੋਣ ਲਈ ਆ ਰਹੀਆਂ। ਬਾਈ ਆਪਣੇ ਨਾਲ, ਆਪਾਂ ਬਾਈ ਨੂੰ ਪੁੱਛਦੇ ਹਾਂ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਕਿਹੜਾ ਪਿੰਡ ਆਪਣਾ?
ਆਪਣਾ ਰਾਜਿਆਣਾ ਜੀ।
ਤੇ ਬਾਈ ਜੀ, ਕਿੰਨੇ ਪ੍ਰਕਾਰ ਦੇ, ਕਿੰਨੀ ਨਸਲ ਦੇ ਆਪਣੇ ਕੋਲ ਇਸ ਵਕਤ ਕੁੱਤੇ ਹੈਗੇ ਆ ਤੇ ਕਿਹੜੇ ਕਿਹੜੀਆਂ ਨਸਲਾਂ ਦੀ ਜਾਣਕਾਰੀ ਦਿਓ ਸਾਨੂੰ।
ਆਪਣੇ ਕੋਲੇ ਤਿੰਨ ਪ੍ਰਕਾਰ ਦੇ ਆ ਜੀ ਆਪਣੇ ਕੋਲੇ ਇਸ ਵਕਤ। ਪਮੇਰੀਅਨ ਹੈਗੇ ਆ, ਕਲਚਰ ਹੈਗੇ ਆ, ਟਵਾਏ ਹੈਗੇ ਆ ਜੀ।
ਬਾਈ ਜੀ, ਦਰਸ਼ਕਾਂ ਨੂੰ ਜ਼ਰੂਰ ਮਾੜਾ ਜਿਹਾ ਦਿਖਾਓ, ਦੱਸੋ ਕੀ ਕੀ।
ਇਹ ਪਮੇਰੀਅਨ ਆ ਜੀ।
ਠੀਕ ਹੈ ਜੀ।
ਪਮੇਰੀਅਨ ਦੀ ਫੀਮੇਲ ਆ, ਕਲਚਰ ਪਏ ਆ ਜੀ, ਉਹ ਟਵਾਏ ਪਏ ਆ।
ਠੀਕ ਹੈ ਜੀ।
ਉਹ ਫਾਦਰ ਆ ਇਹਨਾਂ ਦਾ, ਸਟੱਡ ਆ।
ਉਹ ਵਾਲਾ ਜੀ ਨੀਚੇ ਵਾਲਾ?
ਹਾਂਜੀ ਹਾਂਜੀ ਹਾਂਜੀ, ਇਹ ਵੀ ਸਟੱਡ ਆ ਜੀ।
ਠੀਕ ਹੈ ਜੀ। ਤੇ ਅੱਛਾ, ਇਹ ਵੀ ਸਟਾਰਟ ਆ।
ਟਵਾਏ ਦਾ ਸਟੱਡ ਆ ਇਹ। ਹਾਂਜੀ ਹਾਂਜੀ, ਟਵਾਏ ਦਾ।
ਤੇ ਬਾਈ ਜੀ, ਜਿਵੇਂ ਤੁਸੀਂ ਇੰਨੇ ਤਰ੍ਹਾਂ ਦੇ ਇਹ ਪਾਲਕ ਹੋ, ਮੰਨ ਲਓ ਹਨਾ, ਡੌਗ ਪਾਲਕ ਹੋ, ਤਾਂ ਬਾਈ ਕਿੱਦਾਂ ਦਾ ਬਿਜ਼ਨਸ ਹੈ, ਠੀਕ ਰਹਿੰਦਾ ਇਹਦੇ 'ਚ?
ਹਾਂਜੀ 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 ਹਾਂਜੀ, ਬਿਜ਼ਨਸ ਬਹੁਤ ਵਧੀਆ, ਪਰਫੈਕਟ ਆ ਪੂਰਾ।
ਤੇ ਲੋਕ ਜਿਹੜਾ ਹੈਗਾ ਪਸੰਦ ਕਰਦੇ ਆ ਕੁੱਤਿਆਂ ਨੂੰ ਪਾਲਣਾ?
ਹਾਂਜੀ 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 ਹਾਂਜੀ, ਪੂਰਾ ਪਸੰਦ ਕਰਦੇ ਆ ਜੀ।
ਤੇ ਕਿਹੜੀ ਇਸ ਵਕਤ ਇਸ ਮੇਲੇ ਦੇ ਵਿੱਚ ਕਿਹੜੀ ਨਸਲ ਜਿਹੜੀ ਤੁਹਾਡੀ ਜ਼ਿਆਦਾ ਵਿਕ ਰਹੀ ਆ, ਕੋਈ ਦੱਸ ਸਕਦੇ ਹੋ?
ਕਲਚਰ ਵਗ ਰਿਹਾ ਜੀ।
ਕਲਚਰ ਮਾੜਾ ਜਿਹਾ ਆਪਾਂ ਉਹ ਥੱਲੇ ਵਾਲਾ ਨਾ ਮਾੜਾ, ਮੈਂ ਚਾਹੂੰਗਾ ਵੀ ਤੇ ਕੈਮਰੇ ਨੂੰ।
ਆ ਬੱਚੇ ਜੀ ਕਲਚਰ।
ਕਲਚਰ, ਅੱਛਾ, ਆਹ ਸਭ ਤੋਂ ਵੱਧ ਵਿਕ ਰਹੇ ਨੇ ਬਾਈ ਕਹਿੰਦਾ। ਯਾਰ ਬਾਈ ਬਹੁਤ ਸੋਹਣੇ ਨੇ, ਵੇਖ ਕੇ ਬੜਾ ਪਿਆਰ ਜਿਹਾ ਆਉਂਦਾ ਇਹਨਾਂ ਨੂੰ ਵੇਖ ਕੇ, ਚੱਜੀ ਕਰਦਾ। ਤਾਂ ਦੇਖੋ ਤੁਸੀਂ ਦਰਸ਼ਕੋ, ਦੇਖੋ ਵੀ ਕੁੱਤਿਆਂ ਦੀਆਂ ਵੀ ਕਿੰਨੀਆਂ ਬਰੀਡਸ ਨੇ, ਕਿੰਨੀਆਂ ਨਸਲਾਂ ਨੇ, ਤੇ ਅਲੱਗ-ਅਲੱਗ ਨਸਲਾਂ ਨੇ, ਅਲੱਗ-ਅਲੱਗ ਰੰਗ ਨੇ ਹਨਾ, ਤਾਂ ਅਲੱਗ-ਅਲੱਗ ਦਾ ਉਹਨਾਂ ਦੀ ਸਜਾਵਟ ਵੀ ਕਹਿ ਸਕਦੇ ਹੋ, ਸੋਹਣੇ ਨੇ। ਤੇ ਬਾਈ ਦਾ ਕੰਮ ਆ, ਬਾਈ ਦਾ ਆਪਾਂ ਨੰਬਰ ਤੁਹਾਨੂੰ ਇਹ 'ਚ ਦਿਖਾਈ ਦਿੱਤਾ, ਇੱਕ ਵਾਰੀ ਫੇਰ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਬਾਈ ਦਾ ਜਿਹੜਾ ਨੰਬਰ ਹੈਗਾ। ਤੇ ਤੁਸੀਂ ਦੇਖੋ ਦਰਸ਼ਕ ਵੀ ਵਾਰ-ਵਾਰ ਆ ਕੇ ਉਹਨਾਂ ਨੂੰ ਛੂਹਣ ਦੀ ਕੋਸ਼ਿਸ਼ ਕਰਦੇ ਆ ਹਨਾ, ਹੱਥ ਲਾਉਣ ਨੂੰ ਜੀ ਕਰਦਾ, ਚੱਕਣ ਨੂੰ ਜੀ ਕਰਦਾ ਇਹਨਾਂ ਨੂੰ ਸਾਰਿਆਂ ਨੂੰ, ਬੱਚਿਆਂ ਨੂੰ। ਤੇ ਮੈਂ ਚਾਹੂੰਗਾ ਵੀ ਇੱਕ ਵਾਰੀ ਬਾਈ ਦਾ ਨੰਬਰ ਜ਼ਰੂਰ ਵਿੱਚ ਪਬਲਿਸ਼ ਕਰ ਦਿਓ। ਉਹ ਬਾਈ ਦਾ ਨੰਬਰ ਆ, ਪਿੰਡ ਆ ਬਾਈ ਦਾ ਰਾਜਿਆਣਾ, ਜ਼ਿਲ੍ਹਾ ਮੋਗਾ ਬਾਈ?
ਹਾਂਜੀ ਹਾਂਜੀ ਵੀਰੇ।
ਜ਼ਿਲ੍ਹਾ ਮੋਗਾ ਬਾਈ ਦਾ। ਤੇ ਜ਼ਰੂਰ ਜਿਹੜੇ ਬਾਈਆਂ ਨੂੰ ਕੋਈ ਇਹਨਾਂ ਨਸਲਾਂ 'ਚ ਕੋਈ ਚਾਹੀਦਾ ਹੈ ਨਾ ਜਾਨਵਰ ਕੋਈ ਵੀ, ਤਾਂ ਉਹ ਸੰਪਰਕ ਕਰ ਸਕਦੇ, ਨੰਬਰ ਆਪਾਂ ਦੇਤਾ। ਬਾਈ ਬਹੁਤ ਬਹੁਤ ਸ਼ੁਕਰੀਆ ਜੀ।